ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਰਨ ਤਾਰਨ ਤੋਂ ਕੁੜੀ ਗਈ ਸੀ ਗੁਰਪ੍ਰੀਤ ਕੌਰ, ਜੈਪੁਰ ਰਾਜਸਥਾਨ ਦੇ ਵਿੱਚ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ। ਉਹਨੂੰ ਸੈਂਟਰ ਦੇ ਬਾਹਰ ਰੋਕ ਲਿਆ ਗਿਆ, ਕਕਾਰ ਲਾਹੁਣ ਦੀ ਗੱਲ ਕੀਤੀ ਕਿ ਤੂੰ ਪੇਪਰ ਦੇ ਵਿੱਚ ਫੇਰ ਬੈਠ ਸਕਦੀ ਹੈ। ਇਸ ਵਿਸ਼ੇ ਤੇ ਸਾਡੀ ਕੌਮ ਦੇ ਬੁੱਧੀਜੀਵੀ ਲੋਕ, ਵਿਦਵਾਨ ਲੋਕ ਜਾਂ ਸਿਆਸੀ ਲੋਕ ਜਿਹੜੇ ਰੋਟੀਆਂ ਸੇਕਣ ਵਾਲੇ ਨੇ, ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇ ਕੇ ਉਸ ਕੁੜੀ ਦਾ ਪੱਖ ਪੂਰਿਆ। ਮੈਨੂੰ ਦੁੱਖ ਹੈ ਵੀ ਜਿਹੜੇ ਕਕਾਰ ਨੇ ਗੁਰੂ ਸਾਹਿਬ ਨੇ ਬਖਸ਼ੇ ਨੇ ਔਰ ਉਹਨਾਂ ਦੀ ਬੇਅਦਬੀ ਨਾ ਹੋਵੇ, ਹਰ ਵਕਤ ਉਹ ਅੰਗ ਸੰਗ ਰਹਿਣ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਮੈਂ ਇੱਕ ਬੇਨਤੀ ਕਰਨੀ ਹੈ, ਇਹ ਕੁੜੀ ਦੀ ਮੈਂ ਇੱਕ ਵੀਡੀਓ ਦੇਖੀ ਹੈ, ਇਹ ਕੁੜੀ ਜਜ਼ਬਾਤੀ ਹੈ ਬਹੁਤ ਜ਼ਿਆਦਾ। ਇੱਕ ਹੋਰ ਨੋਟ ਕਰਿਓ, ਇਹਦੇ ਪੈਰਾਂ ਵਿੱਚ ਚੱਪਲਾਂ ਪਾਈਆਂ ਨੇ, ਜੀਨ ਪਾਈ ਹੋਈ ਹੈ, ਸ਼ਰਟ ਪਾਈ ਹੋਈ ਹੈ ਤੇ ਸ੍ਰੀ ਸਾਹਿਬ ਉੱਪਰ ਦੀ ਪਾਈ ਹੈ, ਤੇ ਜਿਹੜਾ ਨਿਹੰਗਾਂ ਦੇ ਕੋਲੇ ਹਜੂਰੀਆ ਹੁੰਦਾ ਹੈ ਨੀਲੇ ਰੰਗ ਦਾ ਕਢਾਈ ਕੀਤਾ ਹੋਇਆ, ਉਹ ਇਹਨੇ ਚੁੰਨੀ ਬਣਾ ਕੇ ਸਿਰ ਤੇ ਲਿਆ ਹੋਇਆ। ਇੱਕ ਬੇਨਤੀ ਧਿਆਨ ਦੇ ਨਾਲ ਸੁਣਿਓ, ਜਿੰਨਾ ਚਿਰ ਅਸੀਂ ਨੌਜਵਾਨਾਂ ਦੇ ਦਿਮਾਗ ਵਿੱਚੋਂ ਭਿੰਡਰਾਂ ਵਾਲੇ ਦਾ ਕੀੜਾ ਨਹੀਂ ਕੱਢਦੇ ਜਾਂ ਨਿਕਲਦਾ ਨਹੀਂ, ਜਿਹੜੇ ਲੋਕ ਜਜ਼ਬਾਤੀ ਹੋ ਕੇ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਕੋਲੇ ਹੋਸ਼ ਕੋਈ ਨਹੀਂ, ਉਹਨਾਂ ਦੇ ਕੋਲੇ ਹਲੀਮੀ ਕੋਈ ਨਹੀਂ। ਇਹ ਨਾ ਸਮਝਿਓ ਵੀ ਕੇਵਲ ਇੱਕ ਡਿਗਰੀ ਲੈ ਕੇ ਇਹ ਕੁੜੀ ਨੇ ਜੱਜ ਬਣ ਜਾਣਾ ਸੀ ਜਾਂ ਬਣ ਜੂਗੀ, ਬਣ ਸਕਦੀ ਹੈ। ਹੋਰ ਬਹੁਤ ਪੰਜਾਬੀ ਜੱਜ ਨੇ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਸਾਡੇ ਪੰਜਾਬੀ ਸਿੱਖ ਹੈਗੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਗੱਲ ਚੇਤੇ ਰੱਖਿਓ, ਜਿਹੜੀ ਕੁੜੀ ਅੱਜ ਸੈਂਟਰ ਦੇ ਬਾਹਰ ਵਿੱਚ ਜਜ਼ਬਾਤੀ ਹੋ ਕੇ ਇਹ ਕਹਿ ਰਹੀ ਹੈ ਕਿ ਮੈਂ ਕੜਾ ਛੋਟਾ ਕਰਕੇ ਆਈ ਹਾਂ, ਮੈਂ ਕਿਰਪਾਨ ਛੋਟੀ ਪਾ ਕੇ ਆਈ ਹਾਂ, ਮੈਨੂੰ ਕਿਉਂ ਰੋਕਿਆ ਜਾ ਰਿਹਾ, ਮੈਂ ਕਕਾਰ ਲੈ ਕੇ ਅੰਦਰ ਜਾਣਾ ਸੀ, ਕੀ ਇਹੀ ਕੁੜੀ ਜਜ਼ਬਾਤੀ ਹੋ ਕੇ ਜੇ ਕੋਰਟ ਵਿੱਚ ਕੋਈ ਸਹੁੰ ਖਾ ਜੂ, ਕਸਮ ਖਾ ਜੂ ਗੁਰੂ ਗ੍ਰੰਥ ਸਾਹਿਬ ਦੀ, ਧਰਮ ਦੀ ਜਾਂ ਕਕਾਰਾਂ ਦੀ, ਫਿਰ ਉੱਥੇ ਫੈਸਲਾ ਕਰ ਦੂਗੀ ਇਹ ਕੁੜੀ? ਉੱਥੇ ਜਜ਼ਬਾਤ ਕੰਮ ਕਰਦੇ ਆ। ਜਿਹੜਾ ਜੱਜ ਕੁਰਸੀ ਤੇ ਬੈਠ ਕੇ ਫੈਸਲਾ ਕਰਦਾ ਹੈ, ਤੁਹਾਨੂੰ ਪਤਾ ਕਿੰਨੇ ਵਕੀਲ ਹੁੰਦੇ ਆ? ਸਰਕਾਰੀ ਵਕੀਲ ਵੱਖਰਾ ਹੁੰਦਾ, ਪ੍ਰਾਈਵੇਟ ਜਿਹੜੇ ਵਕੀਲ ਨੇ ਉਹ ਵੱਖਰੇ ਹੁੰਦੇ। ਦੋ ਤਿੰਨ ਵਕੀਲਾਂ ਦੀ ਬਹਿਸ ਆ ਉੱਥੇ, ਘੱਟੋ ਘੱਟ ਦੋ ਦੀ ਤਾਂ ਹੈਗੀ ਹੈਗੀ ਹੈ, ਫਿਰ ਕਿਤੇ ਜੱਜ ਫੈਸਲਾ ਕਰਦਾ। ਕੀ ਕੋਰਟ ਦੇ ਵਿੱਚ ਜਜ਼ਬਾਤੀ ਫੈਸਲੇ ਹੁੰਦੇ ਹੁੰਦੇ ਆ? ਸਾਡੇ ਬਹੁਤ ਵੱਡੇ ਵੱਡੇ ਲੀਡਰਾਂ ਨੇ, ਧਾਰਮਿਕ ਆਗੂਆਂ ਨੇ ਸਟੇਟਮੈਂਟ ਦਿੱਤਾ ਕਿ ਅਸੀਂ ਗੁਲਾਮ ਹਾਂ।
ਇੱਕ ਹੋਰ ਬੇਨਤੀ ਸੁਣਿਓ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਤੇ ਤਰਨਤਾਰਨ, ਮੈਂ ਇਹ ਕਹਿ ਲਵਾਂ ਕਿ ਮਾਝੇ ਦੇ ਵਿੱਚ ਇਹ ਜ਼ਿਆਦਾ ਜਜ਼ਬਾਤੀ ਲੋਕ ਨੇ, ਜਿਹੜੇ ਕਹਿਣਗੇ ਅਸੀਂ ਗੁਲਾਮ, ਸਾਨੂੰ ਖਤਮ ਕੀਤਾ ਜਾ ਰਿਹਾ, ਸਾਨੂੰ ਕਕਾਰਾਂ ਤੋਂ ਦੂਰ ਕੀਤਾ ਜਾ ਰਿਹਾ। ਹੁਣ ਜਿਹੜੇ ਕੁਝ ਚੌਧਰੀਆਂ ਨੇ ਸਟੇਟਮੈਂਟਾਂ ਦਿੱਤੀਆਂ, ਉਹਨਾਂ ਨੂੰ ਪੁੱਛਣਾ ਚਾਹੁੰਦਾ, ਭਾਵੇਂ ਟਕਸਾਲੀ ਹੋਣ, ਜਿੱਡੇ ਮਰਜ਼ੀ ਸਿੱਖ ਹੋਣ, ਇੱਕ ਗੱਲ ਦਾ ਜਵਾਬ ਦਿਓ। ਜਿਹੜੇ ਜਿਹੜੇ ਵੀ ਅਮਰੀਕਾ ਦੀ ਐਮਬੈਸੀ ਵਿੱਚ ਗਏ ਨੇ ਵੀਜ਼ਾ ਲੈਣ ਵਾਸਤੇ, ਇਹ ਦੱਸਿਓ ਕਸਮ ਖਾ ਕੇ ਵੀ ਤੁਸੀਂ ਸ੍ਰੀ ਸਾਹਿਬ ਲਾਹ ਕੇ ਗਏ ਸੀ ਜਾਂ ਸ੍ਰੀ ਸਾਹਿਬ ਅੰਦਰ ਪਾ ਕੇ ਗਏ ਸੀ, ਇਹ ਦੱਸਿਓ। ਇਹ ਸਭ ਨੂੰ ਪਤਾ ਹੈ। ਜਦੋਂ ਤੁਸੀਂ ਦਿੱਲੀ ਕੌਂਸਲੇਟ ਤੇ ਜਾਂਦੇ ਹੋ ਨਾ, ਜਾਣੀ ਕਿ ਅੰਬੈਸੀ ਵਿੱਚ ਜਾਂਦੇ ਹੋ ਅਮਰੀਕਾ ਦਾ ਵੀਜ਼ਾ ਲੈਣ ਵਾਸਤੇ, ਉੱਥੇ ਇਹ ਜਿਗਰਾ ਕਰਕੇ ਦੱਸਿਓ ਵੀ ਤੁਸੀਂ ਸ੍ਰੀ ਸਾਹਿਬ ਪਾ ਕੇ ਜਾਂਦੇ ਹੋ ਕਿ ਲਾਹ ਕੇ ਜਾਂਦੇ ਹੋ। ਉੱਥੇ ਬੰਦਿਸ਼ ਹੈ, ਉਹ ਕਹਿੰਦੇ ਨੇ ਸ੍ਰੀ ਸਾਹਿਬ ਬਾਹਰ ਜਮ੍ਹਾਂ ਕਰਾਓ। ਜਿੱਡੇ ਰਾਗੀ ਨੇ, ਪ੍ਰਚਾਰਕ ਨੇ, ਉਹ ਟਕਸਾਲੀ ਹੋਣ, ਮਿਸ਼ਨਰੀ ਹੋਣ, ਕੋਈ ਵੀ ਹੋਣ, ਦੱਸਿਓ ਜ਼ਰੂਰ ਵੀ ਉੱਥੇ ਤੁਸੀਂ ਸ੍ਰੀ ਸਾਹਿਬ ਲਾਹ ਕੇ ਜਾਂਦੇ ਹੋ ਜਾਂ ਪਾ ਕੇ ਜਾਂਦੇ ਹੋ। ਪਲੇਨ ਦੇ ਵਿੱਚ ਚੜ੍ਹਦੇ ਹੋ ਤੁਸੀਂ, ਉੱਥੇ ਸ੍ਰੀ ਸਾਹਿਬ ਲਹਾਈ ਜਾਂਦੀ ਹੈ, ਲੈਗੇਜ ਵਿੱਚ ਪਾਉਂਦੇ ਹੋ ਜਾਂ ਨਾਲ ਲੈ ਕੇ ਚੜ੍ਹਦੇ ਹੋ, ਇਹ ਦੱਸਿਓ ਥੋੜ੍ਹਾ ਜਿਹਾ। ਹੁਣ ਮੈਂ ਬੇਨਤੀ ਕਰਨੀ ਹੈ, ਇਹ ਕੁੜੀ ਨੇ ਫਜ਼ੂਲ ਝਗੜਾ ਕੀਤਾ ਹੈ ਕਿ ਮੇਰੇ ਕਕਾਰ ਪਹਿਨਣ ਵਾਸਤੇ ਇਜਾਜ਼ਤ ਕਿਉਂ ਨਹੀਂ ਦਿੱਤੀ, ਮੈਂ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ ਗਈ ਸੀ। ਇੱਕ ਹੁਣ ਮੈਂ ਆਪਣੇ ਵੱਲੋਂ ਗੱਲ ਕਹਿਣ ਲੱਗਾ, ਬੜਿਆਂ ਨੂੰ ਇਹ ਗੱਲ ਕੌੜੀ ਲੱਗਣੀ ਹੈ। ਧਰਮ ਕਮਾਉਣ ਦਾ ਵਿਸ਼ਾ ਹੈ, ਧਰਮ ਕੋਈ ਦਿਖਾਵਾ ਨਹੀਂ। ਜੇ ਤੁਸੀਂ ਕਿਸੇ ਸਿਧਾਂਤ ਨਾਲ, ਕਿਸੇ ਕੌਮ ਨਾਲ, ਕਿਸੇ ਮਜ਼ਹਬ ਨਾਲ ਜੁੜੇ ਹੋ, ਉਹ ਤੁਹਾਡੇ ਆਪਣੇ ਪ੍ਰਿੰਸੀਪਲ, ਤੁਹਾਡੇ ਆਪਣੇ ਰੂਲ, ਤੁਹਾਡੇ ਆਪਣੇ ਸਿਧਾਂਤ ਨੇ। ਇਹ ਲੋਕ ਦਿਖਾਵਾ ਨਹੀਂ। ਜਿੰਨੇ ਵੀ ਸਰਕਾਰੀ ਡਿਊਟੀ ਕਰਦੇ ਆ ਬੰਦੇ, ਉਹ ਪੁਲਿਸ ਦੇ ਵਿੱਚ ਹੋਣ, ਕਿਤੇ ਵੀ ਹੋਣ, ਉਹਨਾਂ ਨੂੰ ਜੇ ਸ੍ਰੀ ਸਾਹਿਬ ਪਾਏ ਆ, ਉਹ ਵੀ ਕੇਵਲ ਥੱਲੇ ਦੀ ਪਾਉਣ ਦਾ ਅਧਿਕਾਰ ਹੈ। ਜੇ ਉਹਦੇ ਪੈਂਟ ਕਮੀਜ਼ ਪਾਈ ਹੈ ਤਾਂ ਵੀ ਉਹ ਥੱਲੇ ਦੀ ਪਾਵੇ। ਦਾੜ੍ਹੀ ਉਹਨੂੰ ਬੰਨ੍ਹਣੀ ਚਾਹੀਦੀ ਹੈ ਜਿਹੜਾ ਸਰਕਾਰੀ ਡਿਊਟੀ ਤੇ ਬੰਦਾ ਹੈ। ਕੁਝ ਡਿਪਾਰਟਮੈਂਟ ਐਸੇ, ਜਿਵੇਂ ਤੁਸੀਂ ਬਿਜਲੀ ਬੋਰਡ ਦੀ ਗੱਲ ਕਰ ਲਓ, ਸਿਵਲੀਅਨ ਦੀ ਗੱਲ ਕਰਦਾ ਮੈਂ, ਜਾਂ ਸਕੂਲਾਂ ਦੀ ਗੱਲ ਕਰ ਲਓ, ਉੱਥੇ ਥੋੜ੍ਹਾ ਬਹੁਤਾ ਚੱਲ ਜਾਂਦਾ ਹੈ। ਖਾਸ ਕਰਕੇ ਪੁਲਿਸ ਦੇ ਵਿੱਚ ਤੇ ਆਰਮੀ ਦੇ ਵਿੱਚ ਜਿਹੜੇ ਸਿਕਿਉਰਿਟੀ ਪਰਪਸ ਤੇ ਮੁਲਾਜ਼ਮ ਹੈਗੇ ਨੇ, ਉਹਨਾਂ ਸਾਰਿਆਂ ਨੂੰ ਇਹ ਚਾਹੀਦਾ ਕਿ ਕਕਾਰ ਪਾਉਣ ਪਰ ਥੱਲੇ ਦੀ।
ਇੱਦਾਂ ਕਿਸੇ ਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ। ਜਦੋਂ ਤੁਸੀਂ ਆਪਣੀ ਜੌਬ ਦੀ ਕੁਰਸੀ ਤੇ ਬੈਠੇ ਹੋ ਨਾ ਸਰਕਾਰੀ ਮੁਲਾਜ਼ਮ, ਤੁਹਾਡੇ ਬੰਦਾ ਸਾਹਮਣੇ ਕਿਹੜੀ ਕਮਿਊਨਿਟੀ ਦਾ ਖੜਾ ਹੈ, ਜੇ ਤੁਹਾਨੂੰ ਉਹ ਜੱਜ ਕਰ ਗਿਆ ਵੀ ਇਹ ਸਿੱਖ ਹੈ, ਇਹ ਹਿੰਦੂ ਹੈ, ਇਹ ਮੁਸਲਮ ਹੈ, ਉਹ ਤੁਹਾਡੀ ਸ਼ਿਕਾਇਤ ਵੀ ਕਰ ਸਕਦਾ ਔਰ ਤੁਹਾਡੇ ਤੇ ਜੈਲਸੀ ਕਰ ਸਕਦਾ ਕਿ ਜਾਣ ਬੁੱਝ ਕੇ ਮੇਰੇ ਨਾਲ ਧੱਕਾ ਹੋ ਰਿਹਾ, ਇਹ ਕੀਤਾ ਜਾ ਸਕਦਾ। ਹੁਣ ਜਿੰਨਿਆਂ ਨੇ ਵੀ ਇਹ ਕੁੜੀ ਦੇ ਪੱਖ ਵਿੱਚ ਗੱਲ ਕੀ ਕਰੀ ਹੈ, ਇਹ ਨਾ ਕਹਿ ਦਿਓ ਵੀ ਇਹਦੇ ਆਪਣੇ ਸ੍ਰੀ ਸਾਹਿਬ ਪਾਈ ਹੈ। ਜੌਬ ਹੈ ਜੀ, ਕੋਈ ਗ੍ਰੰਥੀ ਸਿੰਘ ਹੈ, ਕਥਾਵਾਚਕ ਹੈ, ਕੋਈ ਰਾਗੀ ਹੈ, ਕੋਈ ਢਾਡੀ ਹੈ, ਉਹਨਾਂ ਦੀ ਆਪਣੀ ਯੂਨੀਫਾਰਮ ਹੈਗੀ ਹੈ। ਉਹ ਕਿੱਦਾਂ ਦਸਤਾਰ ਸਜਾਉਂਦੇ ਨੇ, ਦਾੜਾ ਖੁੱਲ੍ਹਾ ਰੱਖਦੇ ਨੇ, ਸ੍ਰੀ ਸਾਹਿਬ ਉੱਪਰ ਦੀ ਪਾ ਕੇ ਰੱਖਦੇ ਨੇ, ਉਹਨਾਂ ਵਾਸਤੇ ਜ਼ਰੂਰੀ ਹੈ। ਪਰ ਜੇ ਕੋਈ ਇਹ ਕਵੇ ਕਿ ਮੈਂ ਪੇਪਰ ਦੇਣ ਚੱਲਿਆ ਸੀ ਤਾਂ ਮੇਰੇ ਕਕਾਰ ਲਹਾਏ ਗਏ, ਤਾਂ ਲਹਾਏ ਜਾ ਸਕਦੇ ਨੇ। ਇਹਦੇ ਨਾਲ ਤੁਹਾਨੂੰ ਸਿੱਖੀ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜੇ ਕਹਿੰਦੇ ਅਸੀਂ ਗੁਲਾਮ ਆ ਜੀ, ਮਤਲਬ ਜੇ ਉੱਥੇ ਤੁਹਾਨੂੰ ਇਜਾਜ਼ਤ ਦੇ ਦਿੰਦੇ ਵੀ ਤੁਸੀਂ ਕਿਰਪਾਨ ਪਾ ਕੇ ਅੰਦਰ ਚਲੇ ਜਾਓ, ਕੜਾ ਪਾ ਕੇ ਅੰਦਰ ਚਲੇ, ਫਿਰ ਤੁਸੀਂ ਆਜ਼ਾਦ ਹੋ? ਤੁਸੀਂ ਫਿਰ ਇਹ ਕਹਿੰਦੇ ਵੀ ਅਸੀਂ ਆਜ਼ਾਦ ਹਾਂ ਇੱਥੇ, ਫਿਰ ਤੁਸੀਂ ਇਹ ਕਹਿਣਾ ਸੀ ਨਾ। ਮਤਲਬ ਜੇ ਤੁਹਾਨੂੰ ਆਜ਼ਾਦੀ ਦੇ ਦਿੱਤੀ ਜਾਵੇ, ਤੁਸੀਂ ਫਿਰ ਮੰਨ ਲਓਗੇ ਵੀ ਅਸੀਂ ਆਜ਼ਾਦ ਹਾਂ? ਤੁਹਾਨੂੰ ਸਰਟੀਫਿਕੇਟ ਮਿਲ ਜੂ ਵੀ ਅਸੀਂ ਆਜ਼ਾਦ ਹਾਂ। ਕਿਉਂ ਬਾਤ ਦਾ ਬਤੰਗੜ ਤੁਸੀਂ ਬਣਾਉਂਦੇ ਹੋ? ਇਹ ਕੁੜੀ ਦੀ ਮੈਂ ਇੰਟਰਵਿਊ ਸੌਰੀ ਵੀਡੀਓ ਸੁਣੀ ਹੈ ਜੀ, ਜਜ਼ਬਾਤੀ ਹੋ ਕੇ ਕੁੜੀ ਬੋਲਦੀ ਹੈ। ਕੋਰਟ ਕਚਹਿਰੀਆਂ ਦੇ ਵਿੱਚ ਜਜ਼ਬਾਤ ਨਹੀਂ ਚੱਲਦੇ ਜੀ, ਉੱਥੇ ਸਹਿਣਸ਼ੀਲਤਾ, ਹਲੀਮੀ ਚੱਲਦੀ ਹੈ। ਤੱਥਾਂ ਦੇ ਆਧਾਰ ਤੇ, ਐਵੀਡੈਂਸ ਦੇ ਆਧਾਰ ਤੇ ਉੱਥੇ ਫੈਸਲੇ ਹੁੰਦੇ ਆ। ਸੋਚ ਸਮਝ ਉੱਥੇ ਵੱਡੀ ਆ। ਇੱਕ ਤੁਹਾਨੂੰ ਉਦਾਹਰਨ ਦੇ ਦਿੰਦਾ, ਕੈਨੇਡਾ ਦੇ ਵਿੱਚ ਇੱਕ ਟਰੱਕ ਡਰਾਈਵਰ ਨਾ ਜੌਬ ਵਾਸਤੇ ਗਿਆ ਤੇ ਕਿਸੇ ਕੰਪਨੀ ਵਿੱਚ ਉਹਨਾਂ ਨੇ ਉਹਦੀ ਇੰਟਰਵਿਊ ਲੈਣ ਤੋਂ ਪਹਿਲਾਂ ਉਹਨੇ ਦਫ਼ਤਰ ਤੱਕ ਪਹੁੰਚਣਾ ਸੀ। ਰਾਹ ਦੇ ਵਿੱਚ ਕਿਤੇ ਉਹਨੇ ਕੌਫੀ ਦਾ ਕੱਪ ਡਿਸਪੋਜ਼ਲ ਸਿੱਟਿਆ ਹੋਇਆ ਸੀ, ਕਿਤੇ ਕੇਲੇ ਦਾ ਛਿਲਕ ਸਿੱਟਿਆ ਹੋਇਆ ਸੀ, ਕਿਤੇ ਕੋਲਡ ਡਰਿੰਕ ਵਾਲਾ ਜਿਹੜਾ ਖਾਲੀ ਬੋਤਲ ਹੁੰਦੀ ਆ ਉਹ ਸਿੱਟੀ ਹੋਈ ਸੀ, ਤੇ ਕਿਤੇ ਜਾਣ ਬੁੱਝ ਕੇ ਉਹਨਾਂ ਨੇ ਥੋੜ੍ਹਾ ਬਹੁਤਾ ਘਾਹ ਖਿਲਾਰਿਆ ਹੋਇਆ ਸੀ। ਉਹਨੇ ਆਪਣੀ ਸਿਆਣਪ ਦਿਖਾਈ, ਜਾਂਦਾ ਜਾਂਦਾ ਉਹ ਘਾਹ ਚੱਕਿਆ ਜਾਂ ਡਸਟਬਿਨ 'ਚ ਪਾਤਾ ਉਹਨੇ, ਖਾਲੀ ਬੋਤਲ ਚੱਕੀ ਡਸਟਬਿਨ 'ਚ ਪਾਤੀ, ਕੌਫੀ ਦਾ ਕੱਪ ਚੱਕਿਆ ਡਸਟਬਿਨ 'ਚ ਪਾਤੀ, ਤੇ ਮੂਹਰੇ ਇੱਕ ਜੁੱਤੀ ਪਈ ਸੀ ਟੁੱਟੀ ਜਿਹੀ, ਉਹ ਚੱਕ ਕੇ ਉਹਨੇ ਡਸਟਬਿਨ 'ਚ ਪਾਤੀ। ਜਦੋਂ ਉਹ ਦਫ਼ਤਰ ਵਿੱਚ ਪਹੁੰਚ ਗਿਆ ਨਾ, ਮੈਨੇਜਰ ਉਹਨੂੰ ਕਹਿੰਦਾ ਕਹਿੰਦਾ ਵੀ ਤੁਹਾਡੀ ਜੌਬ ਕੀ ਹੈ? ਉਹ ਕਹਿੰਦਾ ਜੀ ਟਰੱਕ ਡਰਾਈਵਰ। ਕਹਿੰਦਾ ਵੀ ਜਿਹੜਾ ਕਲੀਨਿੰਗ ਦਾ ਕੰਮ ਤੁਸੀਂ ਕਰਦੇ ਆ ਰਹੇ ਹੋ, ਕਿਤੇ ਕੌਫੀ ਦਾ ਕੱਪ ਚੱਕ ਕੇ ਤੁਸੀਂ ਡਸਟਬਿਨ 'ਚ ਪਾਤਾ, ਘਾਹ ਚੱਕ ਕੇ ਪਾਤਾ, ਜੁੱਤੀ ਚੱਕ ਕੇ ਪਾਤੀ, ਖਾਲੀ ਬੋਤਲ ਚੱਕ ਕੇ ਪਾਤੀ, ਇਹ ਤੁਹਾਡਾ ਕੰਮ ਹੈ? ਉਹ ਕਹਿੰਦਾ ਕਲੀਨਿੰਗ ਵਾਸਤੇ ਅਸੀਂ ਬੰਦਾ ਰੱਖਿਆ ਹੋਇਆ, ਤੁਹਾਡਾ ਕੰਮ ਤਾਂ ਟਰੱਕ ਡਰਾਈਵਰ ਹੈ, ਤੁਹਾਡੀ ਜੌਬ ਹੈ, ਇਹ ਤੁਹਾਡੀ ਜੌਬ ਥੋੜ੍ਹੀ ਹੈ ਜਿਹੜਾ ਤੁਸੀਂ ਆਉਂਦੇ ਹੋਏ ਸਾਫ਼ ਸਫਾਈਆਂ ਕਰਦੇ ਆ ਰਹੇ ਹੋ। ਸਾਨੂੰ ਸਮਝਣਾ ਪੈਣਾ।
ਹੁਣ ਉੱਥੇ ਪੇਪਰ ਦੇਣ ਵਾਸਤੇ ਕੁੜੀ ਗਈ ਹੈ, ਕੋਈ ਜੱਜ ਬਣ ਨਹੀਂ ਗਈ। ਪੇਪਰ ਵਿੱਚ ਪਾਸ ਹੋਣਾ ਨਹੀਂ ਹੋਣਾ, ਹਲੇ ਰਿਜ਼ਲਟ ਆਉਣਾ ਸੀ। ਹੁਣ ਕੀ ਖੱਟਿਆ? ਇੱਕ ਸਾਲ ਦੁਬਾਰਾ ਵੇਟ ਕਰਨੀ ਪੈਣੀ ਹੈ, ਦੁਬਾਰਾ ਪੇਪਰ ਹੋਊ। ਜਿਹੜਾ ਇਸ਼ੂ ਇਹ ਛੇੜਿਆ ਜਾਣਾ ਬੇਲੋੜਾ, ਸਾਡੇ ਚੌਧਰੀਆਂ ਨੇ ਵੋਟਾਂ ਛੇਕਣੀਆਂ ਨੇ, ਕੋਈ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦਾ ਹੈ, ਕੋਈ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਦਾ ਹੈ, ਸੁਖਬੀਰ ਬਾਦਲ ਨੇ ਚਿੱਠੀ ਲਿਖੀ, ਕਾਂਗਰਸੀਆਂ ਨੇ ਲਿਖੀ, ਭਗਵੰਤ ਮਾਨ ਨੂੰ ਕਹਿੰਦੇ ਬੋਲਿਆ ਨਹੀਂ, ਬੜਾ ਕੁਝ ਸਾਹਮਣੇ ਆਇਆ। ਪਰ ਆਪਣੇ ਜਜ਼ਬਾਤਾਂ ਨੂੰ ਕਾਬੂ ਜਿੰਨਾ ਚਿਰ ਨਹੀਂ ਰੱਖਦੇ ਨਾ, ਓਨਾ ਚਿਰ ਗੱਲ ਬਣਨੀ ਨਹੀਂ। ਮੈਂ ਸਾਫ਼ ਕਹਿ ਦਿੱਤਾ, ਜੇ ਇਹ ਕੁੜੀ ਕਕਾਰਾਂ ਨਾਲ ਇੰਨਾ ਹੀ ਪਿਆਰ ਕਰਦੀ ਆ, ਇੱਕ ਬੇਨਤੀ ਸੁਣੋ ਧਿਆਨ ਦੇ ਨਾਲ, ਜਿਹੜੀਆਂ ਕੁੜੀਆਂ ਜੱਜ ਇਸ ਵਕਤ ਜੌਬ ਕਰਦੀਆਂ ਨੇ, ਉਹਨਾਂ ਦੇ ਸਲਵਾਰ ਸੂਟ ਪਾਇਆ ਹੁੰਦਾ, ਕੁਰਸੀ ਤੇ ਬਹਿੰਦੀਆਂ ਨੇ, ਉਹ ਰੋਜ਼ ਫੈਸਲੇ ਕਰਦੀਆਂ ਨੇ। ਇਹ ਕੁੜੀ ਦੇ ਪੈਰਾਂ ਵਿੱਚ ਚੱਪਲਾਂ ਨੇ, ਜੀਨ ਪਾਈ ਹੋਈ ਹੈ। ਕੋਈ ਸਿਰ ਤੇ ਚੁੰਨੀ ਲੈਣਾ, ਜੀਨ ਪਾਉਣੀ, ਚੱਪਲਾਂ ਪਾ ਕੇ ਜਾਣਾ, ਸਿਰ ਉੱਪਰ ਦੀ ਪਾਉਣੀ, ਇਹ ਮੈਚ ਕਰਦਾ? ਦੱਸਿਓ ਤੁਸੀਂ ਮੈਨੂੰ। ਕੋਈ ਢਾਡੀ ਜੀਨ ਪਾ ਕੇ ਢੱਡ ਵਜਾਵੇ, ਕੋਈ ਜੀਨ ਪਾ ਕੇ ਦੂਜੀ ਬੈਲਟ ਲਾ ਕੇ ਪਾਠ ਕਰੇ, ਤੁਸੀਂ ਕਿੰਨਾ ਕੁ ਉਹਨੂੰ ਜਾਇਜ਼ ਸਮਝੋਗੇ? ਜੇ ਇੰਨਾ ਹੀ ਪਹਿਰਾਵੇ ਨਾਲ, ਬਾਣੇ ਨਾਲ ਪਿਆਰ ਹੈ, ਫਿਰ ਪੂਰੇ ਬਾਣੇ ਵਿੱਚ ਜਾਂਦੀ ਨਾ, ਪਤਾ ਲੱਗਦਾ। ਮੈਂ ਇੱਕ ਸਿੱਖ ਹੋਣ ਦੇ ਨਾਤੇ ਗੱਲ ਕਹਿ ਰਿਹਾ, ਜਜ਼ਬਾਤਾਂ ਨੂੰ ਕਾਬੂ ਕਰੀਏ। ਜਜ਼ਬਾ ਤੇ ਜਜ਼ਬਾਤਾਂ ਵਿੱਚ ਬਹੁਤ ਫਰਕ ਹੁੰਦਾ ਹੈ ਤੇ ਅਸੀਂ ਸਮਝਣਾ ਨਹੀਂ। ਤੇ ਹੁਣ ਜਿਹੜਾ ਇਸ਼ੂ ਬਣਿਆ ਹੋਇਆ, ਇਹ ਬਹੁਤ ਹਾਈ ਲੈਵਲ ਤੇ ਇਹਨੂੰ ਉਭਾਰਿਆ ਗਿਆ। ਦੇਖੋ ਜੀ, ਇੱਕ ਤਰਨਤਾਰਨ ਦੀ ਕੁੜੀ ਗਈ, ਉਹਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ। ਪੇਪਰ ਦੇਣ ਤੋਂ ਨਹੀਂ ਰੋਕਿਆ ਅਗਲਿਆਂ ਨੇ, ਨਾ ਨਾ ਨਾ, ਉਹ ਕਹਿੰਦੇ ਪਾਬੰਦੀ ਹੈ। ਮੈਂ ਆਪਣੀ ਗੱਲ ਕਰਦਾ, ਕਿਸੇ ਦੀ ਗੱਲ ਨਹੀਂ ਕਰਦਾ ਜੀ। ਮੈਂ ਸ੍ਰੀ ਸਾਹਿਬ ਹਮੇਸ਼ਾ ਵੱਡੀ ਪਾ ਕੇ ਰੱਖਦਾ, ਮੈਂ ਰਾਤ ਨੂੰ ਪੈਣ ਵੇਲੇ ਸ੍ਰੀ ਸਾਹਿਬ ਲਾਹ ਕੇ ਰੱਖਦਾ, ਨਹਾਉਣ ਵੇਲੇ ਮੈਂ ਸ੍ਰੀ ਸਾਹਿਬ ਲਾਹ ਕੇ ਨਹਾਉਣਾ। ਕੀ ਤੁਸੀਂ ਕਹੋਗੇ ਵੀ ਅੰਮ੍ਰਿਤ ਟੁੱਟ ਗਿਆ ਜੀ? ਇਹ ਅੰਮ੍ਰਿਤ ਹੈ ਜੀ? ਅੰਮ੍ਰਿਤ ਇੰਨਾ ਸੌਖਾ ਟੁੱਟ ਜਾਂਦਾ ਜੀ, ਭੰਗ ਹੋ ਜਾਂਦਾ ਜੀ? ਅਸੀਂ ਗੁਰਬਾਣੀ ਤੋਂ ਜਿਹੜੀ ਸੇਧ ਲੈਣੀ ਸੀ ਨਾ, ਉਹ ਅਸੀਂ ਲੈ ਨਹੀਂ ਰਹੇ। ਅਸੀਂ ਫੋਕੇ ਰੀਤੀ ਰਿਵਾਜਾਂ ਵਿੱਚ ਫਸੇ ਹੋਏ ਹਾਂ। ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਮੈਨੂੰ ਜਵਾਬ ਦੇ ਦਿਓ ਦੋ ਗੱਲਾਂ ਦਾ। ਜਿਹੜੇ ਬੰਦੇ ਜਹਾਜ਼ ਵਿੱਚ ਚੜ੍ਹਦੇ ਨੇ, ਉਹ ਸ੍ਰੀ ਸਾਹਿਬ ਪਾ ਕੇ ਚੜ੍ਹਦੇ ਨੇ? ਜਿਹੜੇ ਬੰਦੇ ਅਮਰੀਕਾ ਦੀ ਐਮਬੈਸੀ ਵਿੱਚ ਵੀਜ਼ਾ ਲੈਣ ਵਾਸਤੇ ਜਾਂਦੇ ਨੇ, ਉਹ ਸ੍ਰੀ ਸਾਹਿਬ ਅੰਦਰ ਪਾ ਕੇ ਜਾਂਦੇ ਨੇ? ਇਹ ਦੱਸਿਓ। ਮੈਂ ਦੋ ਵਾਰੀ ਦਿੱਲੀ ਗਿਆ ਐਮਬੈਸੀ ਵਿੱਚ, ਦੋ ਵਾਰੀ ਕੈਨੇਡਾ ਅਮਰੀਕਾ ਦੀ ਐਮਬੈਸੀ ਵਿੱਚ ਗਿਆ, ਉੱਥੇ ਉਹਨਾਂ ਨੇ ਸ੍ਰੀ ਸਾਹਿਬ ਬਾਹਰ ਹੀ ਲਹਾ ਲਈ ਸੀ। ਸਾਰਿਆਂ ਤੋਂ ਲਹਾਉਂਦੇ ਨੇ ਉਹ, ਮੈਥੋਂ ਇਕੱਲੇ ਥੋੜ੍ਹੀ ਲਹਾਈ ਹੈ। ਤੇ ਉੱਥੇ ਕੀ ਕਹੋਗੇ? ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲਈਏ, ਜਜ਼ਬਾਤ ਨਹੀਂ ਕੰਮ ਕਰਦੇ। ਆ ਜਿਹੜੇ ਖਾਲਿਸਤਾਨੀ ਨੇ, ਖਾਸ ਕਰਕੇ ਮਾਝੇ ਵਾਲੇ, ਮੈਂ ਫੇਰ ਵੱਡੀ ਗੱਲ ਕਹਿਣ ਲੱਗਾ, ਕੀੜੇ ਲੜਨੇ ਆ, ਚਲੂਣੇ ਲੜਨੇ ਆ। ਜਿੰਨਾ ਚਿਰ ਭਿੰਡਰਾਂ ਵਾਲੇ ਦੀ ਗੁੰਡਾਗਰਦੀ ਕੀਤੀ ਹੋਈ ਜਿਹੜੀ ਦਿਮਾਗ ਦੇ ਵਿੱਚ ਜੂਤ ਦੇ ਪਾਈ ਹੈ ਨਾ, ਉਹ ਬਾਹਰ ਨਹੀਂ ਨਿਕਲਦੀ, ਓਨਾ ਚਿਰ ਤੁਸੀਂ ਕੌਮ ਦੀ ਆਜ਼ਾਦੀ ਦੀ, ਸਿਆਣਪ ਦੀ, ਤਰੱਕੀ ਦੀ ਗੱਲ ਕਰ ਹੀ ਨਹੀਂ ਸਕਦੇ। ਭੁੱਲ ਜਿਓ ਮਿੱਤਰੋ।
ਇਹ ਜਜ਼ਬਾਤ ਨੇ, ਜਜ਼ਬਾਤਾਂ ਨਾਲ ਗੁਰੂ ਪਾਤਸ਼ਾਹ ਨੇ ਜੰਗਾਂ ਨਹੀਂ ਲੜੀਆਂ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।